ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਟਾਈਮ ਹੋ ਚੁੱਕਾ ਸ਼ਾਮ ਦਾ, 6 ਵੱਜ ਚੁੱਕੇ ਆ। ਕਮ ਤੋਂ ਆਪਾਂ ਆ ਗਏ ਆ। ਹਾਂਜੀ ਹਰਫਤਿਹ ਜੀ, ਕੀ ਹਾਲ ਚਾਲ? ਠੀਕ ਠਾਕ? ਹੋਰ ਤੁਸੀਂ ਸੁਣਾਓ, ਕਿਵੇਂ ਸਾਰੇ ਠੀਕ ਠਾਕ? ਤੇ ਕੰਮ ਤੇ ਆਪਾਂ ਲੋਕਲ ਹੀ ਲੱਗੇ ਸੀ ਬਟਾਲੇ। ਤੇ ਹਾਂਜੀ ਜੀ।
ਇਹ ਆਲੂ ਮੈਂ ਬਿੱਲੀ ਕਸ ਕਰਦੀ ਪਈ ਆਂ। ਤੁਹਾਨੂੰ ਨਵੀਂ ਰੈਸਪੀ ਬਣਾ ਕੇ ਦਿਖਾਨੇ ਆਂ ਕਿਵੇਂ ਬਣਦੀ ਆ। ਤੇ ਤੁਸੀਂ
ਇਹ ਕਾਹਦੀ ਆ? ਆਲੂ?
ਆਲੂ ਬਿੱਲੀ ਕਸ ਕਰਨੇ ਆ। ਅੱਛਾ। ਫਿਰ ਇਹਨਾਂ ਨੂੰ ਉਬਾਲਣਾ ਐ। ਆਲੂ ਬਿੱਲੀ ਕਸ ਕਰਕੇ ਪਾਣੀ 'ਚ ਉਬਾਲਣਾ ਵਾ।
ਕੀ ਲੱਗਣਾ, ਪਕੌੜੇ?
ਪਕੌੜੇ ਨਹੀਂ, ਕੋਈ ਰੈਸਪੀ ਕੋਈ ਵਧੀਆ ਜਿਹੀ ਬਣਦੀ ਇਹਦੀ ਆਲੂਆਂ ਦੀ, ਤੁਸੀਂ ਦੇਖਦੇ ਰਹੋ।
ਚਲੋ, ਮੈਂ ਪਾਣੀ ਪੀ ਲਾਂ ਘੁੱਟ ਫਿਰ। ਪੀਣਾ, ਪਾਣੀ ਪੀਣਾ? ਹਾਂ। ਹਰਫਤਿਹ ਅੰਦਰ ਕਾਰਟੂਨ 'ਚ ਵੇਖੀ ਜਾਣ ਡਿਆ। ਸਵੇਰ ਦੇ ਵੇਖਣ ਡਿਆ, ਸਵੇਰ ਦੇ ਹੀ। ਕੌਣ ਲਾਏ? ਹੁਣੇ ਲਾਏ। ਫਤਿਹ ਨੇ, ਇਹਨੇ ਕਾਰਟੂਨ ਨਾ ਵੇਖਿਆ ਕਰ ਮੇਰਾ ਬਾਊ, ਚੰਗਾ? ਇਹਨੇ ਕਾਰਟੂਨ ਨਹੀਂ ਵੇਖੀਦੇ, ਪਰ ਨਾ, ਇਹ ਨਹੀਂ ਮੰਨਦਾ ਕਿਸੇ ਦਾ ਕਹਿਣਾ। ਇਹ ਉਬਾਲੇ, ਉਬਾਲਣੇ?
ਮਤਲਬ ਕਿ ਕੱਚੇ ਆਲੂ ਤੁਸੀਂ ਛਿੱਲ ਲੈਣੇ ਆ, ਛਿੱਲ ਕੇ ਉਤਾਰ ਲੈਣੇ ਤੇ ਫਿਰ ਉਸ ਤੋਂ ਬਾਅਦ ਤੁਸੀਂ ਬਿੱਲੀ ਕਸ ਕਰ ਲੈਣੇ ਤੇ ਉਬਾਲਣਾ ਬਾਅਦ ਵਿੱਚ ਆ ਬਿੱਲੀ ਕਸ ਕਰਕੇ ਆਲੂ।
ਅੱਛਾ, ਅੱਛਾ। ਇਹ ਵੀ ਕੀ ਸਬਜ਼ੀ ਲੱਗੀ ਬਣਾਉਣ, ਕੀ ਚੀਜ਼ ਲੱਗੀ ਬਣਾਉਣ?
ਇਹ ਰੈਸਪੀ ਬਣਾਉਣ ਲੱਗੀ ਆਲੂਆਂ ਤੋਂ, ਨਵੀਂ ਰੈਸਪੀ ਤਿਆਰ ਕਰਨੀ ਐ ਤੇ ਤੁਸੀਂ ਦੇਖਦੇ ਰਹੋ, ਕੋਈ ਵਧੀਆ ਜਿਹੀ ਖਵਾਵਾਂਗੇ ਤੁਹਾਨੂੰ।
ਤੇ ਚਾਹ ਨਾਲ?
ਚਾਹ ਨਾਲ।
ਆਹ ਤੇ ਵਧੀਆ ਹੋ ਜਾਣਾ ਕੰਮ।
ਚਾਹ ਤੇ ਅੱਗੇ ਪੀਤੀ।
ਪਕੌੜੇ ਹੋ ਗਏ ਫਿਰ?
ਨਹੀਂ, ਚਾਹ ਤੇ ਅੱਗੇ ਪੀਤੀ, ਪਕੌੜੇ ਨਹੀਂ ਹਾਂ। ਪਕੌੜੇ ਤੇ ਦੂਜੇ ਹੁੰਦੇ ਗੋਭੀ ਦੇ।
ਚਲੋ ਜੋ ਵੀ। ਮਿੰਟੋ ਮਿੰਟੀ ਬਣਾਓ ਚਾਹ, ਭੁੱਖ ਲੱਗੀ ਐ। ਮੈਂ ਕੰਮ ਤੋਂ ਆਇਆ, ਕੁਛ ਚੀਜ਼ ਆ, ਆਲੂ ਜਿਹੇ ਭੇਂ ਕੇ ਬਹਿ ਗਈ, ਪਤਾ ਨੀ ਕੀ ਕਰੀ ਜਾਣ ਡਈ।
ਰੈਸਪੀ ਬਣਾਉਣੀ ਆਲੂਆਂ ਦੀ।
ਹੈਂ?
ਉਹ ਮੈਨੂੰ ਸਮਝ ਨਹੀਂ ਕੋਈ ਲੱਗਣ ਡਈ। ਹਾਂ, ਨਹੀਂ, ਇਹ
ਫਿਰ ਚਾਹ ਮੈਂ ਬਣਾ ਲਾਂ ਫਿਰ, ਜੇ ਨਹੀਂ ਤੇ।
ਬਣਾ, ਬਣਾ।
ਹੈਂ?
ਵਧੀਆ ਬਣਾਉਣੀ।
ਇਹਨੂੰ ਕਿੰਨਾ ਟਾਈਮ, ਕੀ ਪਕੌੜੇ ਲੱਗੇ ਬਣ, ਕਿੰਨਾ ਟਾਈਮ ਲੱਗਣਾ ਇਹਨੂੰ?
ਪਕੌੜੇ ਬਣਾਉਣੇ ਆ ਕਿ।
ਕਿੰਨਾ ਟਾਈਮ ਲੱਗਣਾ ਇਹਨੂੰ?
ਥੋੜਾ ਲੱਗਣਾ, ਬਸ ਬਣ ਗਏ, ਲੂਣ ਮਿਰਚ ਪਾ ਕੇ ਤੇ ਖਾਓ।
ਅੱਛਾ। ਚੱਲ ਝੂਠ ਕੀ ਉਹਦਾ, ਕੀ ਬਣਾਉਣ ਲੱਗੀ। ਇਹਨੂੰ ਗੈਸ ਬਾਲ ਕੇ ਉੱਤੇ ਰੱਖਤਾ।
ਇਹਨੂੰ ਆਲੂਆਂ ਨੂੰ ਹੁਣ ਬਿੱਲੀ ਕਸ ਕਰਕੇ ਇਹਨਾਂ ਨੂੰ ਉਬਾਲਣਾ ਆ ਪਾਣੀ ਪਾ ਕੇ।
ਮੈਂ ਰੈਸਪੀ ਦੇਖਣ ਡਿਆ, ਹੁਣ ਇਹਨੇ ਉਬਾਲਦੇ ਰਹੋ।
ਦੱਸ ਬਣਾ ਦਿੰਦੀ।
ਫਤਿਹ, ਆ ਜਾਓ, ਰੈਸਪੀ ਹੋ ਗਈ ਰੈਡੀ, ਆ ਜਾਓ, ਆ ਜਾਓ ਖਾਈਏ।
ਗੱਪ ਤੇ ਸੁੱਟੀ ਜਾਣੀ ਇਹਨਾਂ ਦਾ ਅੱਜ।
ਨਹੀਂ ਬਣੀ ਗਲ।
ਹੁਣ ਆਲੂ ਆਪਣੇ ਹੋ ਚੁੱਕੇ ਆ ਤੇ ਹੁਣ ਇਹਨਾਂ ਨੂੰ ਇਦਾਂ ਮਤਲਬ ਕਰ ਲੈਣਾ ਹੈ ਮਿਕਸਰ ਤਿਆਰ।
ਬੈਲਟ ਇਹਨਾਂ ਬਣਾਓ, ਇਹਨਾਂ ਪਰੌਂਠੇ ਲਾਓ ਇਹਨਾਂ ਦੇ।
ਤੇ ਜਿਹੜਾ ਪਾਣੀ ਸੀ ਨਾ ਆਪਾਂ ਵਿੱਚ ਪਾਇਆ, ਪਾਣੀ ਨਹੀਂ ਕੱਢਣਾ।
ਪਰੌਂਠੇ ਵੀ ਲੈ ਸਕਦੇ ਆ। ਆਲੂ, ਮਿਰਚ ਮਸਾਲਾ ਪਾਓ ਤੇ ਬਸ ਉਹਨੂੰ ਕਰਕੇ ਤੇ ਵਧੀਆ ਤਰੀਕੇ ਨਾਲ। ਪਰ ਪਰੌਂਠੇ ਰਾਤ ਖਾਂਦਾ ਨਹੀਂ ਨਾ ਕੋਈ ਸ਼ਾਮੀਂ ਕੋਈ।
ਤੇ ਇਹਦੇ ਨਾਲ ਤੁਸੀਂ ਸਾਰੇ ਆਲੂ ਜਿਹੜੇ ਆਪਣਾ ਫੇਹ ਲੈਣੇ ਆ।
ਪਤਾ ਨਹੀਂ ਕੀ ਬਣਾਈ ਜਾਣ ਡਈ, ਸਮਝ ਆ ਨਹੀਂ ਰਹੀ ਕੋਈ ਰੈਸਿਪੀ। ਤੇ ਇੱਧਰ ਬਣ ਡਈ, ਤੂੰ ਅੰਦਰ ਕੀ ਲੈਣ ਜਾਣ ਡਿਆ? ਆ ਜਾ। ਚੱਲ ਲੈ ਆਓ ਆਪਣੀਆਂ ਕੌਲੀਆਂ ਪਲੇਟਾਂ ਲਿਆਓ, ਚਲੋ ਖਾਈਏ, ਆ ਜਾਓ। ਹਾਂ, ਰੈਡੀ ਹੋ ਗਿਆ ਨਾ, ਲਿਆਈਏ ਕੌਲੀ ਪਲੇਟਾਂ।
ਲੈ ਆਓ, ਖੀਰ ਹੋ ਗਈ ਤਿਆਰ।
ਫਤਿਹ, ਆ ਜਾਓ, ਆ ਜਾਓ, ਲਿਆਓ, ਆਓ ਖਾਈਏ, ਆ ਜਾਓ, ਆ ਜਾਓ। ਆਉਂਦਾ ਨਹੀਂ ਅਜੇ, ਅੰਦਰ ਵੜ ਗਿਆ ਜੀ।
ਉਹ ਡਰਦਾ ਅੰਦਰ ਵੜ ਗਿਆ ਕਿ ਇਹ ਨਹੀਂ ਹੋਣੀ ਤਿਆਰ।
ਯਾਰ, ਕੀ ਕਰੀ ਜਾਂਦੇ ਜੀ?
ਬਸ ਹੋ ਗਈ ਤਿਆਰ। ਇਹਨੂੰ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸੂਜੀ।
ਰਵਾ ਵੀ ਕਹਿੰਦੇ ਕਿ ਸੂਜੀ ਵੀ ਕਹਿੰਦੇ ਨਾ।
ਇਸ ਤੋਂ ਬਾਅਦ ਐਡ ਕਰਾਂਗੇ ਮਿਰਚਾਂ। ਇਸ ਤੋਂ ਬਾਅਦ ਪਾਵਾਂਗੇ ਨਮਕ।
ਕਸਤੂਰੀ ਵਾਲੀ ਮੇਥੀ। ਇਸ ਤੋਂ ਬਾਅਦ ਪਾਵਾਂਗੇ ਕਸਤੂਰੀ ਵਾਲੀ ਮੇਥੀ।
ਪਾਓ।
ਇੱਧਰ ਕੀ ਲੱਭਣ ਡਿਆ ਇੱਥੇ?
ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਜਿਹੀ।
ਇਹ ਕੀ ਪਾਤਾ, ਧਨੀਆ?
ਤੇ ਇਹ ਕਸਤੂਰੀ ਮੇਥੀ ਪਾਈ, ਤੁਸੀਂ ਧਨੀਆ ਵੀ ਐਡ ਕਰ ਸਕਦੇ ਹੋ।
ਹੁਣ ਧਨੀਆ ਆਪਣੇ ਕੋਲ ਹੈ ਨਹੀਂ ਇਸ ਵਕਤ। ਮੈਂ ਤਾਂ ਕਿਹਾ ਭੁੱਖ ਲੱਗੀ, ਕਹਿੰਦੇ ਕੋਈ ਬਣਾ ਕੇ ਦਊ ਛੇਤੀ ਛੇਤੀ, ਯਾਰ ਕੰਮ ਹੀ ਬੜਾ ਲੰਮਾ ਚੌੜਾ ਪਾ ਕੇ ਬਹਿ ਗਈ।
ਉਹ ਕਿੱਥੇ ਜੇ?
ਕੜਛੀ। ਲਓ, ਘੋਲ ਹੋ ਗਿਆ ਰੈਡੀ। ਬਣਨ ਕੀ ਡਿਆ, ਸਮਝ ਲੱਗਣ ਡਈ ਏ।
ਇਹ ਦੱਸਦੀ ਨਾ ਤੁਹਾਨੂੰ।
ਲੂਣ ਮਸਾਲਾ ਪਾਤਾ, ਹਲਦੀ ਹੁਲਦੀ ਪਾ ਦੇਣੀ।
ਹਲਦੀ ਨਹੀਂ ਨਾ ਪਾਉਣੀ। ਉਹ ਅੰਦਰ ਹੱਥ ਨਾ ਦੇਵੇ।
ਇੱਧਰ ਆ ਜਾ, ਸੁੱਟ ਨਾ ਲਈਂ ਉੱਤੇ ਕੋਈ ਡੱਬਾ ਡੁੱਬਾ। ਆ ਜਾ ਇੱਧਰ।
ਇਹਨੂੰ ਹਿਲਾਈ ਜਾਓ।
ਮੇਰੀ ਡਿਊਟੀ ਆ ਲੱਗੀ ਹਿਲਾਉਣ ਦੀ। ਵਾਹ।
ਹਿਲਾਈ ਹਿਲਾਈ ਜਾਣਾ।
ਸ਼ਾਬਾਸ਼। ਇਹ ਤੇ ਸ਼ੀਰਾ ਬਣ ਗਿਆ, ਕਈ ਸੀਰਾ ਕਹਿੰਦੇ ਨਾ ਕੜਾਹ ਨੂੰ। ਸ਼ੀਰਾ। ਰਵੇ ਦਾ ਕੜਾਹ ਨਾ ਬਣਾਈਏ ਯਾਰ, ਗੁੜ ਪਾ ਕੇ, ਦਿਲ ਜਿਹਾ ਕਰਨ ਡਿਆ। ਹਾਂਜੀ। ਗੁੜ ਵਾਲਾ ਕੜਾਹ ਬਣਾ ਯਾਰ, ਖਾਈਏ। ਆਹ ਪਤਾ ਨਹੀਂ ਕੀ ਬਣਾਈ ਜਾਣ ਡਈ, ਸਮਝ ਨਹੀਂ ਲੱਗਣ ਡਈ ਕੁਛ।
ਗੁੜ ਵਾਲਾ ਕੜਾਹ ਨਹੀਂ ਹੁੰਦਾ।
ਹਾਂਜੀ, ਤੁਸੀਂ ਦੱਸੋ, ਤੁਸੀਂ ਦੱਸੋ ਕੀ ਕਹਿੰਦੇ ਜੇ? ਹੈਂ? ਨਹਾਈਆਂ ਕੀਤੀਆਂ, ਨਹਾਈਆਂ ਨਹਾਈਆਂ ਕੀਤੀਆਂ ਵਾ।
ਕਿਤਾਬਾਂ ਜੋੜ ਲਓ।
ਸਹੀ ਗੱਲ ਆ। ਲੇਵੀ ਜਿਹੀ ਘੋਲ ਕੇ ਬਹਿ ਗਈ, ਪਤਾ ਨਹੀਂ ਕੀ ਬਣਾਉਣ ਡਈ।
ਵਧੀਆ ਡਿਸ਼ ਤਿਆਰ।
ਮੈਨੂੰ ਲੱਗ ਗਿਆ ਪਤਾ ਕਿਹੜੀ ਬਣਾਉਣੀ ਡਿਸ਼, ਪਹਿਲਾਂ ਮੈਂ ਇੱਕ ਵਾਰੀ ਬਣਾਈ।
ਹੈਂ?
ਲੱਗ ਗਿਆ ਪਤਾ ਮੈਨੂੰ। ਫਤਿਹ, ਪੋੜੇ ਬਣ ਲੱਗੇ, ਪੋੜੇ ਪੋੜੇ ਖਾਏਂਗੇ।
ਇਹਨੂੰ ਅਸੀਂ ਥੋੜ੍ਹਾ ਥੋੜ੍ਹਾ ਟਾਈਮ ਆਪਾਂ ਰੱਖਾਂਗੇ ਫਰਿੱਜ ਦੇ ਵਿੱਚ 5-10 ਮਿੰਟ ਲਈ, ਤੇ ਓਨੀ ਦੇਰ ਆਪਾਂ ਬਣਾ ਲੈਂਦੇ ਆ ਚਾਹ। ਹੁਣ ਅਸੀਂ ਵੱਖਰੇ ਫਰਾਈ ਪੈਨ 'ਚ ਪਾਵਾਂਗੇ ਤੇਲ।
ਚਾਹ ਫਿਰ ਨਹੀਂ ਉਹ ਰੱਖੀ।
ਰੱਖ।
ਇਹਦਾ ਮਤਲਬ ਇਹਨੂੰ ਟਾਈਮ ਲੱਗਣਾ, ਮੈਂ ਲਾ ਲਿਆ ਹਿਸਾਬ।
ਨਹੀਂ, ਟਾਈਮ ਨਹੀਂ ਲੱਗਣਾ, ਬਸ ਬਣ ਗਈ ਹੈ। ਤੁਹਾਨੂੰ ਵਧੀਆ ਚੀਜ਼ ਬਣਾ ਕੇ ਖਵਾਉਣੀ, ਠੀਕ ਯਾਦ ਕਰੋਗੇ।
ਵਧੀਆ।
ਬਰਫੀ ਬਣਨੀ ਹੈ, ਆਲੂਆਂ ਦੀ ਬਰਫੀ।
ਲੈ। ਫਤਿਹ ਕੀ ਲੱਭਣ ਡਿਆ ਪੁੱਤ? ਕੀ ਹੈ ਇੱਥੇ? ਆ ਜਾ ਮੇਰਾ ਬੱਬੂ, ਆ ਜਾ।
ਉਹ ਵੀ ਹਰਗੁਣ ਵਾਂਗੂ ਚੀਜ਼ੀ ਲੱਭਣ ਡਿਆ, ਚੀਜ਼ੀ ਖਾਣੀ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਮੇਰਾ ਪੁੱਤ, ਆ ਜਾਓ। ਆ ਲੈ ਵੀ ਆ ਤੇ ਨਾ ਗੱਲ ਕੱਟ ਦੇ ਰਹੇ ਨੇ ਬਰਫੀ ਵਾਂਗੂ। First class.
ਫਤਿਹ ਸਾਡਾ ਖਿਆਲ ਰੱਖਣ ਡਿਆ ਨਾਲ।
ਫਤਿਹ, ਠੀਕ ਆ ਕੰਮ ਬਣ ਡਿਆ ਇੱਧਰ। ਅਸੀਂ ਚਾਹ ਖਾਣੋਂ ਬੈਠੇ ਆ।
ਨਹੀਂ, ਨਿੱਕੇ।
ਨਿੱਕੇ ਕਰਨੇ ਪੀਸ?
ਨਿੱਕੇ ਆ, ਵੇਖੋ।
ਲੈ ਵੀ ਪੀਸ ਪਾ ਤੇ ਤੇਲ 'ਚ। ਫਸਟ ਕਲਾਸ ਬਣ ਗਏ ਪੀਸ, ਵਧੀਆ। ਲੈ ਵੀ ਕਿਆ ਬਾਤ, ਕਿਆ ਬਾਤ, ਕਿਆ ਬਾਤ। ਪਕੌੜੇ ਤੇ ਬਣ ਗਏ, ਅਜੇ ਤੱਕ ਆਏ ਨਹੀਂ। ਫੇਰ ਕੀ ਕੀਤਾ ਜਾਵੇ? ਹੈਂ? ਟਾਈਮ ਹੀ ਬਹੁਤ ਹੋ ਗਿਆ ਇੱਥੋਂ। ਹੈਂ ਭਾਈ ਸਾਹਿਬ, ਕੋਈ ਸਲਾਹ ਮਸ਼ਵਰਾ ਦਿਓ। ਹੈਂ? ਲੈ ਵੀ ਆ ਜਾਓ ਵੀ, ਤੈਆਰ ਹੋ ਚੁੱਕਾ ਆਪਣਾ ਮਟੀਰੀਅਲ। ਆ ਜਾਓ ਫਿਰ, ਛਕ ਲਓ, ਕਰੋ ਚੈੱਕ। ਤੇ ਹਰਫ ਦੇ ਦੁੱਧ ਵੀ ਆ ਗਿਆ, ਨਾਲ ਚਾਹ ਆ ਗਈ, ਦੁੱਧ ਆ ਗਿਆ ਨਾਲ।
ਕੋਈ ਵੀ ਨਾਰਾਜ਼ ਨਾ ਹੋਵੇ।
ਨਾਲ ਕੌਫੀ ਆ ਗਈ ਆਪਣੀ, ਕੌਫੀ ਕਹਿ ਸਕਦੇ ਹਾਂ।
ਕੌਫੀ।
ਚਲੋ ਜੋ ਵੀ ਹੈ, ਕੋਈ ਗੱਲ। ਕਿਉਂ ਫਤਿਹ? ਵੇਖ ਲੈ, ਕਿਉਂ ਬੱਬੂ? ਪੂੜਾ ਖਾਣਾ ਹੁਣ? ਪੂੜਾ ਖਾਣਾ ਬਾਬੂ ਨੇ? ਚਲੋ ਬਹਿ ਜਾਓ।
ਦੀ ਚੀਜ਼ ਵਾ।
ਐਂਡ ਵਾ ਕੰਮ।
ਆਪੇ ਬਣਾ ਕੇ।
ਹੈ ਤੇ ਵਾਕਈ ਟੇਸਟ ਹੋਗਾ।
ਗਰਮੀ ਬੜੀ।
ਹੈਂ?
ਮਿਹਨਤ ਬੜੀ ਹੈ।
ਹਾਂਜੀ ਭਾਜੀ, ਕਿੱਦਾਂ ਲੱਗੇ ਫਿਰ ਪਕੌੜੇ? ਚਲੋ ਠੀਕ ਆ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰਾਖਾ। ਇੱਧਰ ਹਾਥੀ ਘੋੜੇ ਚੱਲਣ ਡਏ ਵੇਖੋ।